ਹਾਂਜੀ, ਕੀ ਹਾਲ ਨੇ ਫੇਸਬੁੱਕ ਵਾਲੇ ਸਾਰੇ ਸੱਜਣ ਮਿੱਤਰੋ? ਅੱਜ ਨਾ ਆਪਾਂ ਤੁਹਾਨੂੰ ਮਿਸਤਰੀ ਦੇ ਨਾਲ ਮਿਲਾਉਣੇ ਆ। ਇਹ ਕੰਪੈਨ ਦੇ ਮਗਰ ਪਤਾ ਨਹੀਂ ਕੀ ਸਿਸਟਮ ਲਾ ਰਹੇ ਨੇ ਤੇ ਆਪਾਂ ਜਾਂਦੇ ਸੀ ਇੱਥੇ, ਮੈਂ ਕਿਹਾ ਵੀਡੀਓ ਬਣਾ ਲਈਏ। ਕੰਪੈਨ ਦੇ ਪਿੱਛੇ ਦੇਨੇ ਆਪਾਂ ਕੀ ਸਿਸਟਮ ਲਾਉਂਦੇ ਆ, ਪੂਰੀ ਗੱਲਬਾਤ ਆਪਾਂ ਮਿਸਤਰੀ ਦੇ ਨਾਲ ਕਰਾਵਾਂਗੇ। ਦੇਖ ਸਕਦੇ ਹੋ ਤੁਸੀਂ, ਇਹ ਕੰਪੈਨ ਦੇ ਮਗਰ ਲਾ ਰਹੇ ਨੇ, ਪਤਾ ਨਹੀਂ ਕੀ ਕੁਛ ਲਾ ਰਹੇ ਨੇ। ਪੱਕ ਆਪਾਂ ਪੂਰੀ ਗੱਲਬਾਤ ਕਰਦੇ ਹਾਂ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਇਹ ਕੀ ਲਾ ਰਹੇ ਹੋ ਜੀ ਕੰਪੈਨ ਦੇ ਮਗਰ?
ਇਹ ਬਾਈ ਜੀ ਆਪਣੇ ਪੱਖਾ ਲਾਉਣੇ ਆ ਸਰੋਂ ਵਾਲਾ, ਜਿਵੇਂ ਸਰੋਂ ਕੱਢਦੇ ਆ।
ਠੀਕ ਹੈ ਜੀ।
ਤੇ ਉਹਦਾ ਗੂਣਾ ਮਤਲਬ ਟਰਾਲੀ 'ਚ ਹੀ ਪੈ ਜਾਂਦਾ।
ਠੀਕ ਹੈ, ਇਹ ਕੰਪੈਨ ਵੀ ਸਰੋਂ ਕੱਢਣ ਲੱਗ ਗਈ?
ਹਾਂਜੀ।
ਠੀਕ ਹੈ, ਇਹ ਤੁਸੀਂ ਜੁਗਾੜਮੈਂਟ ਆਪਦੇ ਕੋਲੋਂ ਤਿਆਰ ਕੀਤਾ ਹੋਇਆ?
ਹਾਂਜੀ ਹਾਂਜੀ।
ਅੱਜ ਤੱਕ ਕਿੰਨੀਆਂ ਕੰਪੈਨਾਂ ਦੇ ਲਾਤਾ ਜੀ ਤੁਸੀਂ?
ਤੋਂ ਲੱਗਣ ਸੱਠ ਸੱਤਰ ਦੇ।
ਸੱਠ ਸੱਤਰ ਕੰਪੈਨਾਂ ਤੇ। ਇਹ ਪਿੰਡ ਗਦਰਾਣੇ ਦਾ ਤੋਤਾ ਸਿੰਘ ਮਿਸਤਰੀ ਆ। ਮੋਬਾਈਲ ਨੰਬਰ ਇਹਨਾਂ ਦਾ ਬੁਲਾਉਣਾ। ਤੁਹਾਡਾ ਮੋਬਾਈਲ ਨੰਬਰ ਦੱਸੋ ਜੀ।
ਮੋਬਾਈਲ ਨੰਬਰ ਹੈਗਾ ਜੀ ਅਠਾਨਵੇਂ ਤਰਾਨਵੇਂ ਪੰਜ ਸੌ ਪੰਜ ਵੀਹ ਇੱਕ ਸੌ ਇਕਤਾਲੀ।
ਠੀਕ ਹੈ, ਇਹ ਦੋ ਭਾਈ ਕੰਮ ਕਰਦੇ ਨੇ, ਦੂਜੇ ਮਿਸਤਰੀ ਦੇ ਨਾਲ ਵੀ ਆਪਾਂ ਮਿਲਾਵਾਂਗੇ, ਪੂਰੀ ਗੱਲਬਾਤ ਕਰਦੇ ਹਾਂ। ਸਤਿ ਸ੍ਰੀ ਅਕਾਲ ਮਿਸਤਰੀ ਸਾਹਿਬ।
ਸਤਿ ਸ੍ਰੀ ਅਕਾਲ ਜੀ।
ਤੇ ਇਹ ਕੰਪੈਨ ਦੇ ਪਿੱਛੇ ਲਾ ਰਹੇ ਹੋ ਤੁਸੀਂ ਜੁਗਾੜਮੈਂਟ, ਅੱਜ ਤੱਕ ਕਿੰਨੀਆਂ ਕੰਪੈਨਾਂ ਦੇ ਲਾਤਾ ਜੀ ਇਹ?
ਸੱਠ ਸੱਤਰ ਮਸ਼ੀਨਾਂ ਦੇ ਨਾਲ।
ਸੱਠ ਸੱਤਰ ਮਸ਼ੀਨਾਂ ਦੇ ਲਾਤਾ। ਤੇ ਤੁਹਾਡਾ ਨੰਬਰ ਵੀ ਬੋਲ ਦਿਓ ਜੀ।
ਅਠਾਨਵੇਂ ਇੱਕ ਅਠਾਈ ਤੇਤੀ ਨੌ ਤੇਰਾਂ ਜੀ।
ਦੇਖ ਸਕਦੇ ਹੋ, ਇਹ ਮਿਸਤਰੀ, ਦੋਨੇ ਮਿਸਤਰੀ ਕੰਪੈਨਾਂ ਦਾ ਕੰਮ ਕਰਦੇ ਨੇ ਸਾਂਝਾ ਤੇ ਕੰਪੈਨਾਂ ਦੇ ਮਗਰ ਲਾਉਂਦੇ ਨੇ। ਇਹ ਕੰਪੈਨਾਂ ਸਰੋਂ ਕੱਢਣ ਵਾਲੀਆਂ ਬਣਾ ਦਿੰਦੇ ਨੇ। ਦੇਖ ਸਕਦੇ ਹੋ ਤੁਸੀਂ, ਪਿੱਛੇ ਲਾਇਆ ਹੋਇਆ ਗਮਾਰਾ ਵੀ ਕੱਢਦੀ,
ਗਮਾਰੇ ਦਾ ਨੀਰਾ ਹੀ ਪੈ ਜਾਂਦਾ।
ਗਮਾਰੇ ਦਾ ਨੀਰਾ ਵੀ। ਦੇਖ ਸਕਦੇ ਹੋ ਤੁਸੀਂ, ਮਿਸਤਰੀ ਤੋਤਾ ਸਿੰਘ ਗਦਰਾਣੇ ਵਾਲੇ, ਇਹਨਾਂ ਨਾਲ ਮੋਬਾਈਲ ਨੰਬਰ ਤੇ ਕੰਟੈਕਟ ਕਰ ਸਕਦੇ ਹੋ ਜੇ ਕਿਸੇ ਨੇ ਕੰਪੈਨ ਤੇ ਲਵਾਉਣਾ ਹੋਵੇ। ਇਹ ਕੰਪੈਨਾਂ ਤੇ ਲਾਉਂਦੇ ਨੇ, ਸੱਠ ਸੱਤਰ ਕੰਪੈਨਾਂ ਤੇ ਪਹਿਲਾਂ ਲਾ ਚੁੱਕੇ ਨੇ। ਦੇਖ ਸਕਦੇ ਹੋ ਤੁਸੀਂ, ਅੱਜ ਆਪਾਂ ਜਾ ਰਹੇ ਸੀ ਇੱਥੋਂ ਦੀ, ਆਪਾਂ ਦੇਖਿਆ ਵੀ ਕੰਪੈਨ ਦੇ ਮਗਰ ਇਹ ਲਾ ਰਹੇ ਹੁੰਦੇ ਨੇ, ਵੀ ਕੀ ਸਿਸਟਮ ਲਾਉਂਦੇ ਨੇ। ਪੂਰੀ ਗੱਲਬਾਤ ਤੁਹਾਨੂੰ ਵੀਡੀਓ ਦੇ ਵਿੱਚ ਦੱਸੀ। ਸਰੋਂ ਕੱਢਣ ਵਾਲੀ ਮਸ਼ੀਨ ਬਣਾ ਦਿੰਦੇ ਨੇ, ਇਹ ਕੰਪੈਨ ਬਣਾ ਦਿੰਦੇ ਨੇ ਤੇ ਗਮਾਰਾ ਵੀ ਕੱਢਦੀ ਇਹ। ਪਹਿਲਾਂ ਕੱਲੀਆਂ ਕਣਕਾਂ ਕੱਢਦੀਆਂ ਹੁੰਦੀਆਂ ਸੀਗੀਆਂ ਕੰਪੈਨਾਂ। ਤੇ ਪੂਰੀ ਗੱਲਬਾਤ ਪੂਰੀ ਆਪਾਂ ਇਹਨਾਂ ਦੀ ਲੋਕੇਸ਼ਨ ਦੱਸਦੇ ਹਾਂ ਤੁਹਾਨੂੰ। ਇਹਨਾਂ ਦੀ ਲੋਕੇਸ਼ਨ ਹੈਗੀ ਆ, ਜਦੋਂ ਗਦਰਾਣੇ ਨੂੰ ਲੱਕੜ ਵਾਲੀ ਜਾਂਦੇ ਆਪਾਂ, ਰੋਡ ਦੇ ਉੱਤੇ ਸੜਕ ਆਉਂਦੀ ਆ, ਰੋਡ ਦੇ ਉੱਤੇ ਸੜਕ ਆਉਂਦੀ ਆ। ਦੇਖ ਸਕਦੇ ਹੋ ਤੁਸੀਂ, ਇੱਥੇ ਲਵੇ ਇੱਕ ਜੰਡ ਆਉਂਦਾ ਗਾ, ਮੋੜ ਆਉਂਦਾ ਗਾ, ਮੋੜ ਦੇ ਲਵੇ ਇੱਥੇ ਦੁਕਾਨ ਹੈ ਤੋਤਾ ਸਿੰਘ ਮਿਸਤਰੀ ਦੀ। ਦੇਖ ਸਕਦੇ ਹੋ ਤੁਸੀਂ, ਬਾਹਰ ਲੋਕੇਸ਼ਨ ਚੈੱਕ ਕਰ ਸਕਦੇ ਹੋ ਤੇ ਬਾਕੀ ਮੋਬਾਈਲ ਨੰਬਰ ਇੱਥੇ ਵੀ ਲਿਖੇ ਹੋਏ ਨੇ। ਆਪਾਂ ਮੋਬਾਈਲ ਨੰਬਰ ਦੋਨੇ ਤੁਹਾਨੂੰ ਦੇਖ ਸਕਦੇ ਹਾਂ। ਤੋਤਾ ਸਿੰਘ ਦਾ ਤਿਰਾਨਵੇਂ ਪੰਜ ਸੌ ਪੰਜ ਵੀਹ ਇੱਕ ਸੌ ਇਕਤਾਲੀ, ਬਾਦਲ ਦਾ ਦੂਜੇ ਮਿਸਤਰੀ ਦਾ ਨੰਬਰ ਹੈਗਾ ਅਠਾਨਵੇਂ ਇੱਕ ਸੌ ਅਠਾਈ ਤੇਤੀ ਨੌ ਤੇਰਾਂ। ਇਹ ਦੁਕਾਨ ਆ ਬਾਈ ਦੀ। ਕੰਪੈਨ ਤੇ ਤੁਸੀਂ ਕਿਸੇ ਵੀ ਕਿਸਾਨ ਭਰਾ ਨੇ ਲਵਾਉਣਾ ਹੋਵੇ ਤਾਂ ਲਵਾ ਸਕਦੇ ਹੋ। ਕਿ ਆਪਾਂ ਤੁਹਾਨੂੰ ਬਾਈਆਂ ਨਾਲ ਮਿਲਾਉਂਦੇ ਆ ਜਿਨ੍ਹਾਂ ਦੇ ਕੰਪੈਨ ਤੇ ਇਹ ਬਾਈ ਮਿਸਤਰੀ ਸਾਹਿਬ ਲਾ ਰਹੇ ਨੇ, ਉਹਨਾਂ ਨਾਲ ਗੱਲਬਾਤ ਕਰਾਉਂਦੇ ਆ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕਿਹੜਾ ਪਿੰਡ ਹੈ ਜੀ?
ਆਪਣਾ ਪਿੰਡ ਵੀਰੇ ਮੜਦਾਦੂ।
ਠੀਕ ਹੈ, ਇੱਥੇ ਸਪੈਸ਼ਲ ਤੁਸੀਂ ਲਵਾਉਣਾ ਹੈ ਉਹ ਮਸ਼ੀਨ ਦੇ?
ਹਾਂ ਹਾਂ, ਸਪੈਸ਼ਲ ਲਵਾਉਣਾ ਹੈ ਜੀ।
ਠੀਕ ਹੈ, ਤੁਹਾਨੂੰ ਪਤਾ ਲੱਗਿਆ ਪਹਿਲਾਂ ਕੰਪੈਨਾਂ ਦੇ ਲੱਗੀਆਂ ਤੁਸੀਂ ਦੇਖੀਆਂ ਹੋਣੀਆਂ?
ਹਾਂ ਹਾਂ। ਪਹਿਲਾਂ ਲੱਗਿਆ ਦੇਖਿਆ, ਬਾਕੀ ਵੀਡੀਓ ਦੇਖੀ ਸੀ ਬਾਈ ਵਰਗਿਆਂ ਦੀ।
ਠੀਕ ਹੈ ਜੀ।
ਹਾਂ, ਉਸ ਤੋਂ ਬਾਅਦ ਅਸੀਂ ਇੱਥੇ ਬਾਈ ਵਰਗਿਆਂ ਕੋਲੇ ਆਏ, ਇਹਨਾਂ ਨਾਲ ਗੱਲਬਾਤ ਕੀਤੀ। ਬਹੁਤ ਵਧੀਆ ਬਾਈ ਵਰਗਿਆਂ ਦਾ ਕੰਮ ਆ।
ਠੀਕ ਹੈ, ਦੇਖ ਸਕਦੇ ਹੋ ਤੁਸੀਂ, ਜਿਨ੍ਹਾਂ ਦੀ ਕੰਪੈਨ ਆ ਉਹ ਬਾਈ ਹੋਏ ਨੇ ਆਏ ਹੋਏ ਨੇ, ਉਹਨਾਂ ਨਾਲ ਵੀ ਕਿਸਾਨਾਂ ਨਾਲ ਆਪਾਂ ਗੱਲਬਾਤ ਕਰਾਈ ਵੀਡੀਓ ਦੇ ਰਾਹੀਂ। ਕੰਪੈਨ ਤੇ ਲਾ ਰਹੇ ਨੇ ਇਹਨਾਂ ਦੀ ਕੰਪੈਨ ਤੇ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਹਰ ਇੱਕ ਕਿਸਾਨ ਤੱਕ ਜ਼ਰੂਰ ਪਹੁੰਚਾਇਓ, ਨੇੜਲੇ ਪਿੰਡਾਂ ਦੇ ਤੱਕ, ਤਾਂ ਕਿ ਵੀਡੀਓ ਦੇ ਰਾਹੀਂ ਪਤਾ ਚੱਲ ਸਕੇ ਕਿਸਾਨਾਂ ਨੂੰ ਕੰਪੈਨਾਂ ਤੇ ਇਹ ਸਿਸਟਮ ਲਵਾਉਣ ਦਾ।